Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਪਾਣੀ ਦੇ ਮਸਲੇ ਵਿੱਚ ਕੇਂਦਰ ਸਰਕਾਰ ਵੱਲੋਂ ਦਖਲ ਅੰਦਾਜ਼ੀ ਕਰਨ ਦੇ ਵਿਰੋਧ ਵਿੱਚ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਦੇ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਜ਼ਬਰਦਸਤ ਰੋਸ ਮੁਜ਼ਾਹਰੇ ਦੌਰਾਨ ਜਿੱਥੇ ਭਾਜਪਾ ਵਿਰੋਧੀ ਨਾਅਰੇ ਲਗਾਏ ਗਏ, ਉੱਥੇ ਹਰਿਆਣੇ ਦੇ ਮੁੱਖ ਮੰਤਰੀ ਦਾ ਪੁਤਲਾ ਵੀ ਫੂਕਿਆ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਬੀਜੇਪੀ ਸਰਕਾਰ ਹਾਏ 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 ਹਾਏ। ਪੰਜਾਬ ਦਾ ਪਾਣੀ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਪੰਜਾਬ ਦਾ ਪਾਣੀ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਕੇਂਦਰ ਸਰਕਾਰ ਹਾਏ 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 ਹਾਏ।
ਜੀ, ਰਜੇਸ਼ ਭੰਗਵਾ, ਜ਼ਿਲ੍ਹਾ ਜੁਆਇੰਟ ਸਕੱਤਰ ਤੇ ਪਿੰਡ ਸਰਪੰਚ ਹੈ ਪਿੰਡ ਭੰਗਵਾ ਦਾ। ਅਹ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਸੀਗਾ, ਇਹ ਬੀਜੇਪੀ ਦੀ ਕੋਝੀਆਂ ਚਾਲਾਂ ਜਿਹੜੀਆਂ ਨੇ, ਹਰਿਆਣੇ ਦੀ ਸਰਕਾਰ ਬੀਜੇਪੀ ਦੇ ਨਾਲ ਮਿਲ ਕੇ ਤੇ ਇਹਨਾਂ ਨੇ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਆ, ਉਹਦੇ ਵਿੱਚੋਂ ਪੱਚੀ ਸੌ ਕਿਊਸਕ ਪਾਣੀ ਜਿਹੜਾ ਆ, ਉਹ ਜ਼ਬਰਦਸਤੀ ਜਿਹੜਾ ਆ ਉਹ ਹਰਿਆਣੇ ਨੂੰ ਦੇਣ ਦਾ ਇਹਨਾਂ ਨੇ ਨਿਰਣੈ ਲਿਆ। ਇਹ ਬੜੇ ਪੁਰਾਣੇ ਜਿਹੜੇ ਸਮੇਂ ਤੋਂ, ਜਦੋਂ ਦੀ ਅਹ, ਪੰਜਾਬ ਦੇ ਵਿੱਚ ਜਿਹੜਾ ਮਾਨ ਸਰਕਾਰ ਸਾਡੀ ਆਈ ਹੈ ਦੋ ਹਜ਼ਾਰ ਬਾਈ ਤੋਂ, ਉਦੋਂ ਤੋਂ ਹੀ ਇਹ ਸਾਡੇ ਪਾਣੀਆਂ ਦੇ ਉੱਤੇ, ਕਿਉਂਕਿ ਪਾਣੀ ਜਿਹੜਾ ਸਾਡਾ ਜੀਵਨ ਹੈ, ਪੰਜਾਬ ਦਾ ਜੀਵਨ ਹੈ, ਪੰਜਾਬ ਦੀ ਕਿਸਾਨੀ ਇਹਦੇ ਉੱਤੇ ਚੱਲਦੀ ਹੈ। ਇਹਦੇ ਉੱਤੇ ਡਾਕਾ ਮਾਰਨ ਵਾਸਤੇ ਕੇਂਦਰ ਸਰਕਾਰ ਨੇ ਹਰਿਆਣੇ ਨੂੰ ਸਹਾਰਾ ਬਣਾ ਕੇ ਤੇ ਹਰਿਆਣੇ ਨੂੰ ਪਾਣੀ ਜਿਹੜਾ ਹੈ ਉਹ ਅ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਸਹਾਰਾ ਲੈ ਕੇ ਇਹਨਾਂ ਨੇ ਉਹ ਪਾਣੀ ਲੁੱਟਣ ਦੀ ਕੋਸ਼ਿਸ਼ ਕੀਤੀ। ਅਸੀਂ ਹਰ ਹੱਲ ਤੱਕ ਜਿਹੜਾ ਐਂਡ ਤੱਕ ਜਿਹੜਾ ਹੈ, ਅਸੀਂ ਆਪਣੀਆਂ ਜਾਨਾਂ ਦੇ ਦਾਂਗੇ, ਅਸੀਂ ਆਪਣਾ ਖੂਨ ਦੇ ਦਾਂਗੇ, ਪਰ ਅਸੀਂ ਪੰਜਾਬ ਦਾ ਪਾਣੀ ਇੱਕ ਬੂੰਦ ਵੀ ਜਿਹੜਾ ਹਰਿਆਣੇ ਨੂੰ ਨਹੀਂ ਦੇਵਾਂਗੇ।
ਉਸ ਪ੍ਰਦਰਸ਼ਨ ਜਿਹੜਾ ਮੇਰੇ ਪੰਜਾਬ ਦੇ ਲੋਕਾਂ ਵਾਸਤੇ ਹੈ, ਕਿਸਾਨਾਂ ਵਾਸਤੇ ਹੈ, ਕੁਦਰਤੀ ਪਾਣੀਆਂ ਵਾਸਤੇ ਹੈ। ਜਿਹੜਾ ਬੀਬੀਐਮਏ ਹੈ, ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਹੈ, ਪਹਿਲੇ ਵੀ ਮੋਦੀ ਸਰਕਾਰ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਸਾਡੇ ਜਿਹੜੀ ਸਦੱਸਤਾ ਹੈ ਸਾਡੇ ਪੰਜਾਬ ਦੀ, ਜਿਹੜੀ ਕਿ ਉਸ ਮੈਨੇਜਮੈਂਟ ਦੇ ਵਿੱਚ ਹੋਣੀ ਚਾਹੀਦੀ, ਸਦੀਆਂ ਤੋਂ ਹੁੰਦੀ ਆਈ ਆ, ਪਰੰਤੂ ਉਹਦੇ ਵਿੱਚ ਵੀ ਇਹਨਾਂ ਨੇ ਸਾਨੂੰ ਜਿਹੜਾ ਹੈ ਪਿੱਛੇ ਰੱਖਣ ਦੀ ਕੋਸ਼ਿਸ਼ ਕੀਤੀ ਸੀਗੀ। ਪਰ ਅਸੀਂ ਮੁਜ਼ਾਹਰੇ ਕੀਤੇ, ਅਸੀਂ ਆਪਣਾ ਪੱਖ ਰੱਖਿਆ। ਪਰ ਹੁਣ ਜਿਹੜਾ ਵਾ ਪਚਾਸੀ ਸੌ ਕਿਊਸਕ ਜਿਹੜਾ ਹੈ ਪਾਣੀ ਜਿਹੜਾ ਉਹ ਹਰਿਆਣੇ ਨੂੰ ਜਿਹੜਾ ਸੀਗਾ ਉਹ ਦੇਣਾ ਸੀਗਾ। ਅਸੀਂ ਉਹਨਾਂ ਨੂੰ ਇੱਕੀ ਅਪ੍ਰੈਲ ਤੋਂ ਲੈ ਕੇ ਇੱਕੀ ਅਪ੍ਰੈਲ ਇੱਕ ਫਾਈਨੈਂਸ਼ੀਅਲ ਈਅਰ ਤੱਕ ਉਹ ਪਾਣੀ ਦੇਣਾ ਹੁੰਦਾ। ਅਸੀਂ ਇਹਨਾਂ ਨੂੰ ਪਾਣੀ ਦਿੱਤਾ ਵਾ ਹਰਿਆਣੇ ਨੂੰ, ਪਰੰਤੂ ਇਹਨਾਂ ਨੇ ਪਹਿਲੇ ਹੀ ਪਾਣੀ ਜਿਹੜਾ ਹੈ ਉਹ ਕੰਜ਼ਿਊਮ ਕਰ ਲਿਆ, ਜਦ ਕਿ ਬੜੀ ਕਿਫਾਇਤੀ ਦੇ ਨਾਲ ਉਹ ਪਾਣੀ ਜਿਹੜਾ ਸੀਗਾ ਉਹ ਇਸਤੇਮਾਲ ਕਰਨਾ ਸੀਗਾ, ਇਰੀਗੇਸ਼ਨ ਵਾਸਤੇ ਸੀਗਾ, ਜਿਹੜਾ ਕਿ ਹਰਿਆਣਾ ਔਰ ਰਾਜਸਥਾਨ ਨੂੰ ਪੰਜਾਬ ਦਿੰਦਾ ਹੈ, ਠੀਕ ਹੈ ਜੀ। ਪਰੰਤੂ ਇਹਨਾਂ ਨੇ ਉਹ ਪਾਣੀ ਜਿਹੜਾ ਹੈ ਕਿਫਾਇਤੀ ਤਰੀਕੇ ਨਾਲ ਨਹੀਂ ਯੂਜ਼ ਕੀਤਾ। ਚਾਰ ਹਜ਼ਾਰ ਜਿਹੜਾ ਕਿਊਸਿਕ ਜਿਹੜਾ ਸੀਗਾ ਉਹ ਪਾਣੀ ਇਹਨਾਂ ਨੇ ਲੈ ਲਿਆ ਔਰ ਹੁਣ ਜ਼ਬਰਦਸਤੀ ਜਿਹੜਾ ਪਾਣੀ ਹੈ ਉਹ ਇਸ ਬੀਬੀਐਮ ਤੋਂ, ਮੈਨੇਜਮੈਂਟ ਤੋਂ ਜਿਹੜਾ ਉਹ ਰਿਲੀਜ਼ ਕਰਾਇਆ ਵਾ ਇਹਨਾਂ ਨੇ, ਜਿਹੜਾ ਕਿ ਸਾਡੇ ਪੰਜਾਬ ਲਈ ਬਹੁਤ ਹੀ ਖਤਰਨਾਕ ਹੈ, ਸਾਡੇ ਪੰਜਾਬੀਆਂ ਦੇ ਲਈ ਔਰ ਸਾਡੇ ਜਿਹੜੇ ਕਿਸਾਨ ਭਰਾ ਨੇ ਜਿਨ੍ਹਾਂ ਨੇ ਹੁਣ ਜੀਰੀ ਜਿਹੜੀ ਆ, ਝੋਨਾ ਬੀਜਣਾ, ਜਿਹੜਾ ਕਿ ਕੁਦਰਤੀ ਪਾਣੀ ਦੇ ਉੱਪਰ ਸਾਡੇ ਮਾਨ ਸਰਕਾਰ ਜਿਹੜੀ ਹੈ ਉਹ ਟੇਲ ਤੱਕ ਪਾਣੀ ਜਿਹੜੀ ਹੈ ਉਹ ਪਹੁੰਚਾ ਰਹੀ ਹੈ। ਪਰੰਤੂ ਇਹਨਾਂ ਨੇ ਉਸ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਇਹ ਪਾਣੀ ਦਾ ਜਿਹੜਾ ਹੈ ਉਹ ਰਿਲੀਜ਼ ਕੀਤਾ, ਜਿਹੜਾ ਬਿਲਕੁਲ ਗਲਤ ਹੈਗਾ ਵਾ, ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਇਸੇ ਵਾਸਤੇ ਇਹ ਪੁਤਲਾ ਜਿਹੜਾ ਉਹਨਾਂ ਦਾ ਫੂਕਿਆ ਗਿਆ। ਕੇਂਦਰ ਸਰਕਾਰ ਔਰ ਜਿਹੜੀ ਭਾਜਪਾ ਦੀ ਸਰਕਾਰ ਆ, ਮਿਲੀ ਭੁਗਤ ਕਰਕੇ ਸੈਣੀ ਜਿਹੜੇ ਆਪਣੇ ਹੈਗੇ ਨੇ ਮੁੱਖ ਮੰਤਰੀ ਹਰਿਆਣਾ ਦੇ, ਉਹਨਾਂ ਦੇ ਬਰਖਲਾਫ ਅਸੀਂ ਇਹ ਨਾਅਰੇਬਾਜ਼ੀ ਕੀਤੀ ਹੈ ਔਰ ਇਹ ਜਿਹੜਾ ਪੁਤਲਾ ਹੈ ਉਹਦੇ ਬਰਖਲਾਫ ਫੂਕਿਆ ਗਿਆ।